ਮੈਂ ਕਈ ਵਾਰੀ ਇਹ ਗੱਲ ਕਰਦੀ ਹੁੰਦੀ ਆ ਵੀ ਜਿਹੜੀ ਬੱਚੇ ਨੂੰ ਤਲੀਮ ਮਿਲਦੀ ਹੈ, ਇੱਕ ਤੇ ਮਾਤਾ ਪਿਤਾ ਤੋਂ ਮਿਲਦੀ ਹੈ ਤੇ ਦੂਸਰਾ ਤਲੀਮ ਉਹਨੂੰ ਸਕੂਲ ਅੰਦਰ ਆਪਣੇ ਅਧਿਆਪਕਾਂ ਤੋਂ, ਆਪਣੇ ਟੀਚਰਾਂ ਤੋਂ ਮਿਲਦੀ ਹੈ। ਕਈ ਵਾਰੀ ਏਦਾਂ ਹੁੰਦਾ ਹੈ ਕਿ ਜੋ ਕੁਝ ਸਕੂਲ 'ਚ ਸਿੱਖਦੇ ਨੇ, ਕਈ ਵਾਰੀ ਮਾਂ-ਬਾਪ ਦੀ ਗੱਲ ਨੂੰ ਅਣਗੌਲਾ ਕਰ ਦਿੰਦੇ ਨੇ ਬੱਚੇ। ਹਾਣੀਆਂ ਨਾਲ ਰਹਿੰਦੇ ਨੇ, ਸਾਥੀਆਂ ਨਾਲ ਰਹਿੰਦੇ ਨੇ, ਟੀਚਰ ਦੀ ਗੱਲ ਬੱਚੇ ਬੜੀ ਗੌਰ ਨਾਲ, ਧਿਆਨ ਦੇ ਨਾਲ ਸੁਣਦੇ ਨੇ। ਕਈ ਵਾਰੀ ਅੱਜ ਵੀ ਮਾਪੇ ਕਈ ਤੇ ਕਹਿਣਗੇ ਵੀ ਸਾਡੇ ਬੱਚੇ ਨੂੰ ਝਿੜਕਿਓ ਨਾ, ਗੁੱਸਾ ਕਰ ਲੈਂਦਾ। ਤੇ ਕਈ ਮਾਪੇ ਟੀਚਰਾਂ ਨੂੰ ਇਹ ਗੱਲ ਕਹਿਣਗੇ ਵੀ ਜੇ ਲੋੜ ਪਵੇ ਤੇ ਇਹਨੂੰ ਝਿੜਕ ਵੀ ਦਿਓ, ਤੁਹਾਡੇ ਤੋਂ ਡਰਦਾ ਏ, ਸਾਡੇ ਤੋਂ ਨਹੀਂ ਡਰਦਾ। ਮੈਂ ਕਹਿੰਦੀ ਹੁੰਦੀ ਵੀ ਤੁਸੀਂ ਸਕੂਲ ਚੋਂ, ਕਾਲਜ, ਯੂਨੀਵਰਸਿਟੀਆਂ ਚੋਂ ਤਾਲੀਮ ਹਾਸਲ ਕਰਦੇ ਹੋ ਤੇ ਟੀਚਰਾਂ ਦਾ ਬੜਾ ਯੋਗਦਾਨ ਹੁੰਦਾ ਹੈ, ਗੁਰੂ ਹੁੰਦਾ ਹੈ ਇੱਕ ਟੀਚਰ।
ਸੱਚ ਹੈ।
ਆਪਾਂ ਕਹਿੰਦੇ ਆ ਵੀ ਜਿਹੜਾ ਟੀਚਰ ਹੋਵੇ ਨਾ, ਉਹ ਭਾਵੇਂ ਤੁਹਾਡੀ ਹਮ ਉਮਰ ਦਾ ਹੀ ਕਿਉਂ ਨਾ ਹੋਵੇ, ਜਿਹੜਾ ਗੁਰੂ ਹੋਵੇ ਭਾਵੇਂ ਤੁਹਾਡੀ ਉਮਰ ਦਾ ਫਾਸਲਾ ਕੋਈ ਜ਼ਿਆਦਾ ਨਾ ਹੋਵੇ, ਪਰ ਸਿਆਣੇ ਕਹਿੰਦੇ ਗੁਰੂ ਗੁਰੂ ਹੀ ਹੁੰਦਾ ਹੈ, ਸ਼ਾਗਿਰਦ ਸ਼ਾਗਿਰਦ ਹੀ ਹੁੰਦਾ ਹੈ।
ਸੱਚ ਹੈ।
ਸਟੂਡੈਂਟ ਉਹ ਉਸੇ ਤਰ੍ਹਾਂ ਤਾਲੀਮ ਆਪਣੇ ਟੀਚਰ ਨੂੰ ਗੁਰੂ ਸਮਝ ਕੇ ਹੀ ਉਹਦੇ ਤੋਂ ਲਵੇ। ਇੱਥੇ ਮੈਂ ਇੱਕ ਗੱਲ ਕਰਨੀ, ਜੇ ਤੁਹਾਨੂੰ ਸੇਵਾ ਦੀ ਸਿੱਖਿਆ ਮਿਲਦੀ ਹੈ ਤੇ ਤੁਸੀਂ ਸੇਵਾ ਕਰੋਗੇ। ਜੇ ਤੁਹਾਨੂੰ ਇਹ ਸਕੂਲ ਚੋਂ ਸਮਝਾਇਆ ਜਾਂਦਾ ਵੀ ਪਹਿਲਾਂ ਜਾ ਕੇ ਮਾਤਾ ਪਿਤਾ ਨੂੰ ਘਰੇ ਬੁਲਾਉਣਾ ਹੈ, ਆਉਣ ਲੱਗਿਆਂ ਸਕੂਲ ਬੁਲਾਉਣਾ ਹੈ, ਸਵੇਰੇ ਉੱਠਣਾ, ਨਿਤਨੇਮ ਕਰਨਾ ਹੈ, ਇਸ਼ਨਾਨ ਕਰਨਾ ਹੈ, ਜੇ ਤੁਹਾਨੂੰ ਇਹ ਸਕੂਲ ਚੋਂ ਤਾਲੀਮ ਮਿਲਦੀ ਹੈ ਤੇ ਤੁਸੀਂ ਜ਼ਰੂਰ ਜਾ ਕੇ ਗੌਰ ਕਰੋਗੇ। ਨਿੱਤ ਸਮਝਾਇਆ ਜਾਂਦਾ, 2 ਦਿਨ ਨਹੀਂ, 4 ਦਿਨ ਨਹੀਂ, ਫੇਰ ਵੀ ਤੁਸੀਂ ਇਹ ਗੱਲ ਨੂੰ ਮੰਨੋਗੇ। ਬੱਚਿਆਂ ਤੇ ਸਿੱਖਿਆ ਦਾ ਜਿਹੜਾ ਅਸਰ ਹੁੰਦਾ ਹੈ, ਮੈਨੂੰ ਇੱਥੇ ਇੱਕ ਗੱਲ ਯਾਦ ਆ ਗਈ। ਈਰਾਨ ਦਾ ਇੱਕ ਬਾਦਸ਼ਾਹ ਹੋਇਆ ਨਸਰੀਆ, ਮੈਂ ਇਤਿਹਾਸ ਨੂੰ ਰੋਕ ਕੇ ਬਾਹਰ ਜਾ ਕੇ ਜਿਹੜੀ ਗੱਲ ਕਰ ਰਹੀ ਹਾਂ। ਇੱਥੇ ਸਟੂਡੈਂਟ ਵੀ ਬੈਠੇ ਨੇ, ਇੱਥੇ ਟੀਚਰ ਵੀ ਬੈਠੇ ਨੇ। ਗੱਲ ਟੀਚਰਾਂ ਦੇ, ਮਾਸਟਰ ਆਪਾਂ ਕਹਿ ਦਿੰਦੇ ਸੀ ਪੁਰਾਣੇ ਸਮਿਆਂ ਅੰਦਰ, ਉਹਨਾਂ ਦੇ ਸੁਣਨ ਵਾਲੀ ਹੈ ਤੇ ਗੱਲ ਸਟੂਡੈਂਟ ਦੇ ਵੀ ਸੁਣਨ ਵਾਲੀ। ਗੁਰੂ ਦੀ ਵੀ ਗੱਲ ਹੈ ਔਰ ਸ਼ਾਗਿਰਦ ਦੀ ਵੀ ਗੱਲ ਹੈ। ਈਰਾਨ ਦਾ ਬਾਦਸ਼ਾਹ ਹੋਇਆ ਇੱਕ ਨਸਰੀਆ, ਉਹ ਨਿੱਕਾ ਹੁੰਦਾ ਬੜਾ ਸ਼ੈਤਾਨ ਸੀ, ਬੜੀਆਂ ਸ਼ਰਾਰਤਾਂ ਕਰਦਾ ਹੁੰਦਾ ਸੀ। ਇਹਦੇ ਗੁਰੂ ਨੇ ਇਹਨੂੰ ਕਈ ਵਾਰੀ ਝਿੜਕ ਦੇਣਾ, ਝਿੜਕ ਦੇਣਾ, ਇਹਨੇ ਬੈਠ ਜਾਣਾ ਡਰ ਕੇ। ਇੱਕ ਦਿਨ ਇਹ ਸ਼ਾਂਤ ਬੈਠਾ, ਸ਼ਾਂਤ, ਆਪਣੇ ਗੁਰੂ ਦੇ ਕੋਲੇ ਆਪਣੀ ਕਲਾਸ 'ਚ ਬੈਠਾ ਸ਼ਾਂਤ। ਇਹਦੇ ਗੁਰੂ ਨੇ, ਇਹਦੇ ਟੀਚਰ ਨੇ ਇਹਨੂੰ ਆਪਣੇ ਕੋਲੇ ਆਵਾਜ਼ ਮਾਰੀ, ਉਰੇ ਆ। ਇਹ ਕੋਲੇ ਆਇਆ ਤੇ ਇਹਦੇ ਗੁਰੂ ਨੇ ਇਹਦੇ ਮੂੰਹ ਤੇ ਜ਼ੋਰ ਦੇਣੀ ਚਪੇੜ ਮਾਰ ਦਿੱਤੀ। ਜਦੋਂ ਇਸ ਬੱਚੇ ਦੇ ਮੂੰਹ ਤੇ ਇਹਦੇ ਗੁਰੂ ਨੇ ਚਪੇੜ ਮਾਰੀ ਨਾ, ਤੇ ਅੱਖਾਂ 'ਚੋਂ ਹੰਝੂ ਆ ਗਏ ਵੀ ਅੱਜ ਤੇ ਮੈਂ ਕੋਈ ਸ਼ਰਾਰਤ ਨਹੀਂ ਕੀਤੀ।
ਜੀ।
ਅੱਗੇ ਜਦੋਂ ਮੈਂ ਸ਼ਰਾਰਤਾਂ ਕਰਦਾ ਸੀ, ਮੈਨੂੰ ਝਿੜਕ ਦਿੱਤਾ ਜਾਂਦਾ ਸੀ। ਅੱਜ ਤਾਂ ਮੈਂ ਸ਼ਾਂਤ ਬੈਠਾ, ਅੱਜ ਤੇ ਮੈਂ ਕੋਈ ਸ਼ਰਾਰਤ ਵੀ ਨਹੀਂ ਕੀਤੀ, ਪਰ ਅੱਜ ਮੇਰੇ ਗੁਰੂ ਨੇ ਮੇਰੇ ਮੂੰਹ ਤੇ ਚਪੇੜ ਕਿਉਂ ਮਾਰੀ? ਬੱਚੇ ਦੀਆਂ ਅੱਖਾਂ 'ਚ ਹੰਝੂ ਆ ਗਏ, ਪਰ ਉਹ ਆਪਣੇ ਗੁਰੂ ਨੂੰ, ਆਪਣੇ ਟੀਚਰ ਨੂੰ ਕੁਝ ਪੁੱਛ ਨਹੀਂ ਸੀ ਸਕਦਾ।
ਸੱਚ।
ਗੁਰੂ ਨੇ ਕਿਹਾ ਵੀ ਜਾ, ਜਿੱਥੋਂ ਉੱਠ ਕੇ ਆਇਆ ਉੱਥੇ ਜਾ ਕੇ ਬਹਿ ਜਾ। ਬੱਚੇ ਦੀਆਂ ਅੱਖਾਂ 'ਚ ਹੰਝੂ ਆ ਗਿਆ, ਜਿੱਥੋਂ ਉੱਠ ਕੇ ਆਇਆ ਉੱਥੇ ਹੀ ਜਾ ਕੇ ਬਹਿ ਗਿਆ। ਉਹ ਦਿਨ ਬੀਤਿਆ,
ਜੀ। ਸੱਚ।
ਉਦੋਂ ਮਗਰੋਂ ਜੀਵਨ ਦੇ ਕਈ ਸਾਲ ਬੀਤ ਗਏ, ਪਰ ਅੱਜ ਤੱਕ ਵੀ ਉਹ ਗੱਲ ਭੁੱਲੀ ਨਹੀਂ ਵੀ ਮੇਰੇ ਗੁਰੂ ਨੇ ਮੈਨੂੰ ਬਿਨਾਂ ਗਲਤੀ ਤੋਂ ਚਪੇੜ ਕਿਉਂ ਮਾਰੀ।
ਜੀ।
ਇਨਸਾਨ ਗੁਨਾਹਗਾਰ ਹੋਵੇ, ਉਹਨੂੰ ਸਜ਼ਾ ਮਿਲ ਜਾਵੇ, ਗੱਲ ਵੱਖਰੀ ਹੈ, ਬੇਕਸੂਰ ਨੂੰ ਸਜ਼ਾ ਮਿਲੇ। ਔਰ ਜਦੋਂ ਕਿਸੇ ਬੇਕਸੂਰ ਨੂੰ ਸਜ਼ਾ ਮਿਲਦੀ ਹੈ, ਫਿਰ ਉਹਨੂੰ ਦੁੱਖ ਹੁੰਦਾ ਹੈ, ਉਹਨੂੰ ਤਕਲੀਫ ਹੁੰਦੀ ਹੈ।
ਸੱਚ।
ਇੱਕ ਦਿਨ ਐਸਾ ਆਇਆ ਵੀ ਉਹ ਜਿਹੜਾ ਬੱਚਾ ਈਰਾਨ ਦਾ ਬਾਦਸ਼ਾਹ ਬਣ ਗਿਆ।
ਸੱਚ।
ਹੁਣ ਜਦੋਂ ਕੋਈ ਬਣ ਜਾਵੇ ਬਾਦਸ਼ਾਹ, ਕੋਈ ਰਾਜਾ ਬਣ ਜਾਵੇ, ਫਿਰ ਸਾਰਾ ਕੁਝ ਉਹਦੇ ਕੋਲੇ ਹੁੰਦਾ ਹੈ। ਉਹ ਬਾਦਸ਼ਾਹ ਬਣ ਗਿਆ, ਉਹਨੇ ਆਪਣੇ ਅਹਿਲਕਾਰਾਂ ਨੂੰ ਆਵਾਜ਼ ਮਾਰੀ, ਕਹਿੰਦਾ ਇੱਕ ਗੱਲ ਮੈਨੂੰ ਹਜੇ ਤੱਕ ਭੁੱਲਦੀ ਨਹੀਂ, ਫਲਾਨੇ ਪਿੰਡ ਦਾ ਹੁੰਦਾ ਸੀ ਮੇਰਾ ਉਸਤਾਦ, ਉਹਨੇ ਮੇਰੇ ਬਿਨਾਂ ਗੱਲ ਤੋਂ ਚਪੇੜ ਮਾਰੀ ਸੀ, ਤੇ ਜਾਓ ਦੇਖ ਕੇ ਆਓ ਵੀ ਉਹ ਫਲਾਨਾ ਮੇਰਾ ਉਸਤਾਦ ਜਿਉਂਦਾ ਹੈ ਹਜੇ, ਜੇ ਤੇ ਹੈ ਤੇ ਉਹਨੂੰ ਬੁਲਾ ਕੇ ਮੇਰੇ ਕੋਲ ਲੈ ਕੇ ਆਓ, ਲੈ ਕੇ ਅਦਬ ਨਾਲ ਆਇਓ, ਕਿਉਂਕਿ ਉਹ ਮੇਰਾ ਗੁਰੂ ਹੈ, ਮੇਰਾ ਉਸਤਾਦ ਹੈ।
ਜੀ।
ਇਹਦੇ ਅਹਿਲਕਾਰ ਚਲੇ ਗਏ। ਉਹ ਬਾਪੂ ਬਜ਼ੁਰਗ ਬੜਾ ਸਿਆਣਾ ਹੋ ਚੁੱਕਿਆ ਸੀ, ਗੁਰੂ ਬੜਾ ਸਿਆਣਾ ਹੋ ਚੁੱਕਿਆ ਸੀ, ਉਹਦੇ ਅੱਖਾਂ ਦੇ ਜਿਹੜੇ ਭਰਵੱਟੇ ਉਹ ਚਿੱਟੇ ਹੋ ਗਏ ਸੀ, ਮਾਸ ਚਿਹਰੇ ਦਾ ਢਲਕਣ ਲੱਗ ਪਿਆ।
ਜੀ। ਵਾਹ।
ਉਹਨਾਂ ਨੇ ਕਿਹਾ ਵੀ ਜਿਹੜਾ ਬਾਦਸ਼ਾਹ ਫਲਾਨਾ ਨਸਰੀਆ, ਉਹਨਾਂ ਨੇ ਤੁਹਾਨੂੰ ਬੁਲਾਇਆ ਸੀ, ਤੁਹਾਨੂੰ ਲੈਣ ਵਾਸਤੇ ਆਏ ਆ। ਚਲੋ ਬੜੇ ਸਤਿਕਾਰ ਨਾਲ ਆਪਣੇ ਗੁਰੂ ਨੂੰ ਬਿਠਾਇਆ। ਕਹਿੰਦਾ ਤੁਹਾਨੂੰ ਯਾਦ ਆ ਮੈਂ ਫਲਾਨਾ ਬੱਚਾ ਤੁਹਾਡੇ ਤੋਂ ਪੜ੍ਹਦਾ ਹੁੰਦਾ ਸੀ ਇੰਨਾ ਸਮਾਂ ਪਹਿਲਾਂ? ਤੇ ਉਸਤਾਦ ਕਹਿਣ ਲੱਗਾ, ਗੁਰੂ ਕਹਿਣ ਲੱਗਾ ਮੈਨੂੰ ਯਾਦ ਹੈ। ਕਹਿਣ ਲੱਗਾ ਮੈਨੂੰ ਸਾਰੀਆਂ ਗੱਲਾਂ ਯਾਦ ਹੈ। ਕਹਿੰਦਾ ਜੇ ਮੈਂ ਅੱਜ ਤੁਹਾਨੂੰ ਪਤਾ ਕਿਉਂ ਬੁਲਾਇਆ, ਜੇ ਤੁਹਾਨੂੰ ਇਹ ਸਭ ਕੁਝ ਯਾਦ ਹੈ ਤਾਂ ਤੁਹਾਨੂੰ ਇਹ ਵੀ ਯਾਦ ਹੋਵੇਗਾ ਬਿਨਾਂ ਗੱਲ ਤੋਂ ਤੁਸੀਂ ਇੱਕ ਦਿਨ ਮੇਰੇ ਚਪੇੜ ਮਾਰੀ ਸੀ।
ਸੱਚ।
ਉਹ ਚਪੇੜ ਮੈਨੂੰ ਅੱਜ ਤੱਕ ਨਹੀਂ ਭੁੱਲੀ, ਜੇ ਯਾਦ ਹੈ ਤੇ ਇਹ ਵੀ ਯਾਦ ਕਰਕੇ ਦੱਸੋ ਵੀ ਤੁਸੀਂ ਬਿਨਾਂ ਕਸੂਰ ਤੋਂ ਮੇਰੇ ਚਪੇੜ ਕਿਉਂ ਮਾਰੀ ਸੀ।
ਸੱਚ।
ਉਸਤਾਦ ਹੱਸ ਪਿਆ, ਕਹਿਣ ਲੱਗਾ ਸ਼ੁਕਰ ਹੈ ਵੀ ਤੇਰੀ ਇਸ ਗੱਲ ਦਾ ਜਵਾਬ ਦੇਣ ਵਾਸਤੇ ਮੈਂ ਹਜੇ ਜਿਉਂਦਾ।
ਵਾਹ।
ਕਹਿੰਦਾ ਤੈਨੂੰ ਥੋੜਾ ਪਤਾ ਸੀ ਤੂੰ ਈਰਾਨ ਦਾ ਬਾਦਸ਼ਾਹ ਬਣਨਾ ਇੱਕ ਦਿਨ, ਪਰ ਮੈਨੂੰ ਪਤਾ ਸੀ।
ਸੱਚ।
ਉਹ ਆਪਾਂ ਐਵੇਂ ਥੋੜਾ ਕਹਿ ਦਿੰਦੇ, ਪੁਰਾਣੇ ਬਜ਼ੁਰਗ ਤੇ ਬੰਦੇ ਦੀ ਤੋਰ ਦੇਖ ਕੇ ਦੱਸ ਦਿਆ ਕਰਦੇ ਸਨ ਵੀ ਬੰਦਾ ਕਿੱਦਾਂ ਦਾ ਹੈ, ਬੰਦੇ ਦੇ ਤੋਰ ਤੋਂ ਅੰਦਾਜ਼ਾ ਲਾ ਲਿਆ ਕਰਦੇ ਸਨ।
ਜੀ।
ਉਹ ਬਾਪੂ ਕਹਿਣ ਲੱਗਾ, ਉਸਤਾਦ ਕਹਿਣ ਲੱਗਾ ਤੈਨੂੰ ਥੋੜਾ ਪਤਾ ਸੀ ਵੀ ਤੂੰ ਬਾਦਸ਼ਾਹ ਬਣਨਾ, ਪਰ ਮੈਨੂੰ ਪਤਾ ਸੀ।
ਜੀ।
ਇੱਕ ਦਿਨ ਤੂੰ ਤਰੱਕੀ ਹਾਸਲ ਕਰਨੀ ਹੈ, ਤੂੰ ਬਾਦਸ਼ਾਹ ਬਣਨਾ ਹੈ।
ਜੀ।
ਜਿੱਥੇ ਮੈਂ ਤੈਨੂੰ ਇੱਕ ਕਿਤਾਬੀ ਗਿਆਨ ਦਿੱਤਾ, ਉੱਥੇ ਹੋਰ ਵੀ ਕਈ ਤਰ੍ਹਾਂ ਦਾ ਤੈਨੂੰ ਗਿਆਨ ਮਿਲਣਾ ਜ਼ਰੂਰੀ ਸੀ ਔਰ ਇਹ ਮੇਰਾ ਫਰਜ਼ ਸੀ ਮੈਂ ਤੈਨੂੰ ਸਿੱਖਿਆ ਦੇਵਾਂ।
ਜੀ।
ਮੇਰੀ ਦਿੱਤੀ ਸਿੱਖਿਆ ਚਪੇੜ ਮਾਰੀ, ਉਹ ਤੇਰੇ ਅੱਜ ਕੰਮ ਆਵੇਗੀ। ਕਹਿੰਦਾ ਜੀ ਉਹ ਕਿੱਦਾਂ? ਕਹਿੰਦਾ ਤੈਨੂੰ ਪਤਾ ਨਹੀਂ ਸੀ ਬਾਦਸ਼ਾਹ ਬਣਨਾ, ਮੈਨੂੰ ਪਤਾ ਸੀ, ਪਰ ਜਦੋਂ ਕੋਈ ਬਾਦਸ਼ਾਹ ਬਣਦਾ ਹੈ, ਜਦੋਂ ਕਿਸੇ ਤੋਂ ਪਾਵਰ ਆਉਂਦੀ ਹੈ, ਜਦੋਂ ਕਿਸੇ ਤੋਂ ਕੁਰਸੀ ਆਉਂਦੀ, ਉਹਨੂੰ ਇੱਕ ਨਸ਼ਾ ਹੋ ਜਾਂਦਾ ਹੈ ਤੇ ਉਹ ਨਸ਼ੇ ਅੰਦਰ ਕਈ ਵਾਰੀ ਕਈਆਂ ਬੇਕਸੂਰਾਂ ਦਾ ਨੁਕਸਾਨ ਕਰ ਦਿੰਦਾ ਹੈ।
ਜੀ। ਸੱਚ ਬਈ।
ਉਸ ਪਾਵਰ ਦੇ ਨਸ਼ੇ ਅੰਦਰ ਜਿਨ੍ਹਾਂ ਨੇ ਗੁਨਾਹ ਨਹੀਂ ਕੀਤਾ ਹੁੰਦਾ, ਉਹਨਾਂ ਨੂੰ ਵੀ ਸਜ਼ਾ ਦੇ ਦਿੰਦਾ ਹੈ।
ਸੱਚ।
ਤੇ ਜਿਨ੍ਹਾਂ ਦਾ ਕੋਈ ਕਸੂਰ ਨਹੀਂ ਹੁੰਦਾ, ਜਿਹੜੇ ਬੇਗੁਨਾਹ ਹੁੰਦੇ ਨੇ, ਬੇਕਸੂਰ ਹੁੰਦੇ ਨੇ, ਜਦੋਂ ਉਹਨਾਂ ਨੂੰ ਸਜ਼ਾ ਮਿਲਦੀ ਹੈ, ਉਹ ਫੇਰ ਏਦਾਂ ਤੜਫਦੇ ਜਿੱਦਾਂ ਅੱਜ ਤੱਕ ਤੂੰ ਤੜਫਦਾ ਆਇਆ।
ਸੱਚ ਬਈ।
ਉਸਤਾਦ ਕਹਿਣ ਲੱਗਾ ਮੇਰੀ ਸਿੱਖਿਆ ਤੇਰੇ ਵਾਸਤੇ ਸੀ ਵੀ ਕਿਸੇ ਬੇਕਸੂਰ ਨੂੰ ਤੰਗ ਨਹੀਂ ਕਰਨਾ। ਉਹ ਜਦੋਂ ਕਿਸੇ ਬੇਕਸੂਰ ਨੂੰ ਸਜ਼ਾ ਮਿਲਦੀ, ਉਹ ਤੇਰੇ ਵਾਂਗੂ ਤੜਫਦਾ। ਮੇਰਾ ਇਹ ਸਬਕ ਇੱਕ ਤੇਰੇ ਲਈ ਸੀ।
ਜੀ।
ਤੇ ਸੱਚ ਜਾਣੋ ਆਪਣੇ ਗੁਰੂ ਦੇ ਪੈਰਾਂ 'ਚ ਢਹਿ ਪਿਆ। ਕਹਿਣ ਲੱਗਾ ਸੱਚ ਜਾਣੋ ਉਸਤਾਦ ਜੀ, ਇਹ ਗੱਲ ਮੈਂ ਯਾਦ ਰੱਖਾਂਗਾ, ਕਿਸੇ ਬੇਕਸੂਰ ਨੂੰ ਤੰਗ ਨਹੀਂ ਕਰਨਾ।
ਜੀ।
ਤੇ ਇਹ ਗੱਲ ਸਾਰਿਆਂ ਵਾਸਤੇ ਹੀ ਹੈ। ਹੁਣ ਇੱਥੇ ਜਿਹੜੇ ਬੱਚੇ ਬੈਠੇ, ਪਤਾ ਨਹੀਂ ਕਿੰਨਿਆਂ ਨੇ ਕਿਹੜੀਆਂ ਕੁਰਸੀਆਂ ਲੈਣੀਆਂ, ਕਿੰਨਿਆਂ ਨੇ ਕਿੰਨੀਆਂ ਕਾਮਯਾਬੀਆਂ ਹਾਸਲ ਕਰਨੀਆਂ, ਤਰੱਕੀਆਂ ਹਾਸਲ ਕਰਨੀਆਂ।
ਜੀ।
ਇਹ ਸਾਡੀ ਵੀ ਤੁਹਾਡੇ ਲਈ ਅਰਦਾਸ ਹੈ। ਪਰ ਅਸੀਂ ਇਹ ਵੀ ਕਹਿੰਦੇ ਆ ਵੀ ਜੇ ਤੁਸੀਂ ਤਰੱਕੀ ਕਰੋ, ਇੱਕ ਚੰਗਾ ਇਨਸਾਨ ਬਣ ਕੇ, ਇੱਕ ਇਮਾਨਦਾਰ ਇਨਸਾਨ ਬਣ ਕੇ ਸਮਾਜ ਤੇ ਤੁਸੀਂ ਵਿਚਰੋ, ਜਿਹਦੇ ਤੇ ਤੁਹਾਨੂੰ ਪੜ੍ਹਾਉਣ ਵਾਲੇ, ਤੁਹਾਨੂੰ ਸਿੱਖਿਆ ਦੇਣ ਵਾਲਿਆਂ ਨੂੰ ਮਾਣ ਹੋਵੇ, ਤੁਹਾਡੇ ਤੇ ਤੁਹਾਡੇ ਮਾਂ-ਬਾਪ ਨੂੰ ਮਾਣ ਹੋਵੇ, ਤੁਹਾਡੇ ਤੇ ਤੁਹਾਡੇ ਨਗਰ ਨੂੰ ਮਾਣ ਹੋਵੇ, ਤੁਹਾਡੇ ਦੇਸ਼ ਨੂੰ ਮਾਣ ਹੋਵੇ।
ਸੱਚ।
ਜੇ ਵਿਚਰਨਾ ਤੇ ਕੁਝ ਚੰਗਾ ਇਨਸਾਨ ਬਣ ਕੇ ਸਮਾਜ ਤੇ ਵਿਚਰਿਆ ਜਾਵੇ। ਇਹ ਸਾਡੀ ਤੁਹਾਡੇ ਲਈ ਅਰਦਾਸ ਹੈ ਚੜ੍ਹਦੀ ਕਲਾ ਵਾਸਤੇ, ਮਹਾਰਾਜ ਕਿਰਪਾ ਕਰਨ।
ਜੀ।
ਆਓ ਬੇਨਤੀ ਕਰਦਾ ਵਾਂ, ਕਹਿੰਦੇ ਜਦੋਂ ਭਾਗ ਇਨਸਾਨ ਦੇ ਜਾਗਦੇ ਨੇ, ਸੇਵਾ ਗੁਰਾਂ ਦੀ ਮਨ ਨੂੰ ਭਾਵਦੀ ਹੈ, ਸੇਵਾ ਕੱਟ 84 ਦੇ ਗੇੜ ਦਿੰਦੀ, ਸੇਵਾ ਲਹਿਣੇ ਤੂੰ ਅੰਗਦ ਬਣਾ।
ਜੀ। ਬਣਾਵਦੀ ਏ।
ਲੋਕੀ ਦੇਣ ਤਾਨੇ ਅਮਰੂ ਹੈ ਨ ਥਾਵਾ, ਗੁਰ ਤਾਂ ਗੱਦੀ ਦੇ ਉੱਤੇ ਬਿਠਾਵਦੀ ਐ।
ਵਾਹ।
ਭਾਈ ਜੇਠੇ ਨੂੰ ਘੁੰਗਣੀਆਂ ਵੇਚਦੇ ਨੂੰ ਸ਼ਾਹੀ ਸ਼ੀਸ਼ ਤੇ ਛਤਰ ਚਲਾ।
ਛਤਰ ਝੁਲਾਵਦੀ ਏ।
ਸਮਾਂ ਉਹ ਵੀ ਆ ਗਿਆ। ਅੱਜ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ, ਜਿਨ੍ਹਾਂ ਤੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਦੀ ਕਿਰਪਾ ਹੋਈ, ਮਾਤਾ ਭਾਨੀ ਜੀ ਦਾ ਵਿਆਹ, ਆਨੰਦ ਕਾਰਜ ਜਿਨ੍ਹਾਂ ਦੇ ਹੋਏ ਨੇ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦੇ ਨੇ।
ਜੀ।
ਬੇਨਤੀ ਕਰ ਜਾਈਏ, ਹੁਣ ਸੇਵਾ ਕਰਦੇ ਨੇ ਗੁਰੂ ਘਰ 'ਚ ਰਹਿ ਕੇ। ਪਹਿਲਾਂ ਘੁੰਗਣੀਆਂ ਵੇਚਦੇ, ਫੇਰ ਸੇਵਾ ਕਰਨੀ, ਹੁਣ ਸਿਰ ਤੇ ਟੋਕਰੀ ਢੋਣੀ। ਇੱਕ ਦਿਨ ਲਾਹੌਰ ਬੈਠੇ ਤਾਏ ਚਾਚਿਆਂ ਨੂੰ ਪਤਾ ਲੱਗ ਗਿਆ ਵੀ ਗੁਰੂ ਨਾਨਕ ਦੀ ਗੱਦੀ ਦਾ ਵਾਰਸ ਸਾਡਾ ਜੇਠਾ ਬਣਿਆ। ਉਹਨਾਂ ਨੇ ਕਿਹਾ ਵੀ ਵਾਰਸ ਗੁਰੂ ਨਾਨਕ ਦੀ ਗੱਦੀ ਦੇ, ਮਾਫ ਕਰਨਾ, ਗੁਰੂ ਨਾਨਕ ਦੀ ਗੱਦੀ ਦੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਉਹਨਾਂ ਦਾ ਜਵਾਈ, ਉਹਨਾਂ ਨੇ ਸਾਡੇ ਜੇਠੇ ਨੂੰ ਆਪਣਾ ਜਵਾਈ ਬਣਾਇਆ, ਤੇ ਕਿਉਂ ਨਾ ਜੇਠੇ ਨੂੰ ਜਾ ਕੇ ਮਿਲ ਕੇ ਆਈਏ, ਉਹਨਾਂ ਨੂੰ ਪਿਆਰ ਦੇ ਕੇ ਆਈਏ। ਤਾਏ ਚਾਚੇ ਲਾਹੌਰ ਤੋਂ ਤੁਰ ਪਏ ਨੇ। ਜਦੋਂ ਤੁਰੇ ਨਾ, ਪਹੁੰਚੇ ਨੇ ਵੀ ਸਾਡਾ ਜੇਠਾ ਕਿੱਥੇ ਹੈ, ਤੇ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ, ਜਿਨ੍ਹਾਂ ਨੂੰ ਪਹਿਲਾਂ ਜੇਠਾ ਕਿਹਾ ਜਾਂਦਾ ਸੀ, ਮਿਲੇ। ਉਹਨਾਂ ਨੇ ਕਿਹਾ ਮੈਂ ਹੀ ਤੁਹਾਡਾ ਜੇਠਾ। ਕੇ ਪੁੱਛਿਆ ਜੀ ਜੇਠਾ ਸਾਡਾ ਨਿੱਕਾ ਹੁੰਦਾ ਹੀ ਆ ਗਿਆ ਸੀ, ਸੇਵਾ ਕਰਦਾ, ਤੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੇ ਉਹਨੂੰ ਗਲ ਨਾਲ ਲਾਇਆ। ਗੁਰੂ ਘਰ ਜਾਣ ਕੇ ਸੇਵਾ ਜਿੱਥੇ ਕੀਤੀ ਉਹਨੇ ਉੱਥੇ ਜਵਾਈ ਬਣਿਆ, ਮਾਣ ਮਿਲਿਆ ਗੁਰੂ ਘਰ 'ਚ। ਅਸੀਂ ਜੇਠੇ ਨੂੰ ਮਿਲਣਾ। ਉਹਨਾਂ ਨੇ ਕਿਹਾ ਵੀ ਮੈਂ ਹੀ ਜੇਠਾ। ਜਦੋਂ ਸਿਰ ਤੇ ਟੋਕਰੀ ਦੇਖੀ ਨਾ ਤੇ ਗੁੱਸੇ 'ਚ ਆਣ ਕੇ ਕਹਿੰਦੇ ਸਾਨੂੰ ਤੇ ਤੇਰੇ ਤੇ ਮਾਣ ਸੀ, ਪਰ ਤੂੰ ਤੇ ਇੱਥੇ ਟੋਕਰੀਆਂ ਢੋਣਾ। ਕਈਆਂ ਨੇ ਗੁੱਸੇ 'ਚ ਇਹ ਸ਼ਬਦ ਕਹੇ ਉਹ ਕਿ ਜਿੱਥੇ ਤੇਰੇ ਮਾਂ-ਬਾਪ ਚਲੇ ਗਏ ਤੇ ਤੂੰ ਵੀ ਦੁਨੀਆ ਤੋਂ ਚਲੇ ਜਾਂਦਾ। ਇਹ ਤੇ ਸਾਡਾ ਬੜਾ ਵੱਡਾ ਅਪਮਾਨ ਹੈ, ਇੱਥੇ ਆਣ ਕੇ ਤੂੰ ਟੋਕਰੀਆਂ ਢੋਣਾ। ਤੱਕੋ ਜਰਾ ਤਾਏ ਚਾਚਾ ਜੇਠੇ ਨੂੰ ਕੀ ਕਹਿੰਦੇ ਨੇ।
ਹੋ ਚਾਚੇ ਤਾਏ ਜੇਠੇ ਦੇ ਸਤਿਗੁਰ ਨੂੰ ਕਹਿੰਦੇ, ਆ ਚਾਚੇ ਤਾਏ ਜੇਠੇ ਦੇ ਸਤਿਗੁਰ ਨੂੰ ਕਹਿੰਦੇ,
ਚਾਚੇ ਤਾਏ ਜੇਠੇ ਦੇ ਸਤਿਗੁਰ ਨੂੰ ਕਹਿੰਦੇ, ਚਾਚੇ ਤਾਏ ਜੇਠੇ ਦੇ ਸਤਿਗੁਰ ਨੂੰ ਕਹਿੰਦੇ, ਆ ਚਾਚੇ ਤਾਏ ਜੇਠੇ ਦੇ ਸਤਿਗੁਰ ਨੂੰ ਕਹਿੰਦੇ।
ਹੋ ਘਰ ਜਵਾਈ ਇਸ ਤਰ੍ਹਾਂ, ਹੋ ਹੋ ਘਰ ਜਵਾਈ ਇਸ ਤਰ੍ਹਾਂ ਨਾ ਦੇਖੇ ਰਹਿੰਦੇ, ਹੋ ਘਰ ਜਵਾਈ ਇਸ ਤਰ੍ਹਾਂ ਨਾ ਦੇਖੇ ਰਹਿੰਦੇ।
ਘਰ ਜਵਾਈ ਇਸ ਤਰ੍ਹਾਂ ਨਾ ਵੇਖੇ ਰਹਿੰਦੇ, ਘਰ ਜਵਾਈ ਇਸ ਤਰ੍ਹਾਂ ਨਾ ਵੇਖੇ ਰਹਿੰਦੇ, ਘਰ ਜਵਾਈ, ਹਾਂ ਘਰ ਜਵਾਈ ਇਸ ਤਰ੍ਹਾਂ ਨਾ ਵੇਖੇ ਰਹਿੰਦੇ।
ਜਿਓ ਬਈ। ਹੋ ਨੌਕਰ ਤੁਸਾਂ ਬਣਾ ਲਿਆ, ਹੋ ਹੋ ਨੌਕਰ ਤੁਸਾਂ ਬਣਾ ਲਿਆ, ਨੌਕਰ ਤੁਸਾਂ ਬਣਾ ਲਿਆ, ਹਾਂ ਨੌਕਰ ਤੁਸਾਂ ਬਣਾ ਲਿਆ, ਇਹ ਮੁੱਖੋਂ ਕਹਿੰਦੇ। ਹਾਂ ਨੌਕਰ ਤੁਸਾਂ ਬਣਾ ਲਿਆ, ਇਹ ਮੁੱਖੋਂ ਕਹਿੰਦੇ।
ਨੌਕਰ ਤੁਸਾਂ ਬਣਾ ਲਿਆ, ਆ ਨੌਕਰ ਤੁਸਾਂ ਬਣਾ ਲਿਆ, ਹਾਂ ਨੌਕਰ ਤੁਸਾਂ ਬਣਾ ਲਿਆ, ਇਹ ਮੁੱਖੋਂ ਕਹਿੰਦੇ।
ਜੀ
ਆ ਨੌਕਰ ਤੁਸਾਂ ਬਣਾ ਲਿਆ, ਇਹ ਮੁੱਖੋਂ ਕਹਿੰਦੇ।
ਹੋ ਅਸੀਂ ਵੀ ਜਾ ਕੇ ਸਹੁਰਿਆਂ ਦੇ ਟੌਰ ਨਾ ਬਹਿੰਦੇ, ਅਸੀਂ ਵੀ ਜਾ ਕੇ ਸਹੁਰਿਆਂ ਦੇ ਟੌਰ ਨਾ ਬਹਿੰਦੇ, ਅਸੀਂ ਵੀ ਜਾ ਕੇ, ਹਾਂ ਅਸੀਂ ਵੀ ਜਾ ਕੇ ਸਹੁਰਿਆਂ ਦੇ ਟੌਰ ਨਾ ਬਹਿੰਦੇ,
ਅਸੀਂ ਬਣਾ ਕੇ ਸਹੁਰੇ ਆਇਆ, ਅਸੀਂ ਵੀ ਜਾ ਕੇ ਸਹੁਰਿਆਂ ਦੇ ਨਾਲ ਬਹਿੰਦੇ, ਹਾਂ ਅਸੀਂ ਵੀ ਜਾ ਕੇ ਸਹੁਰਿਆਂ ਦੇ ਟੌਰ ਨਾ ਬਹਿੰਦੇ।
ਦੇ ਟੌਰ ਨਾ ਬਹਿੰਦੇ। ਹੋ ਜੇਕਰ ਸਾਡੇ ਪੁੱਤ ਨੂੰ, ਤੁਸੀਂ ਮਾਣ ਦੇ ਦਿੰਦੇ। ਓ ਦੀਪ ਜੀ ਜੱਸ ਐਸੇ ਬੋਲ ਨਾ ਫਿਰ ਕਹਿਣੇ ਪੈਂਦੇ। ਜੇਕਰ ਸਾਡੇ ਪੁੱਤ ਨੂੰ, ਜੇਕਰ ਸਾਡੇ ਪੁੱਤ ਨੂੰ, ਜੇਕਰ ਸਾਡੇ ਪੁੱਤ ਨੂੰ ਤੁਸੀਂ ਮਾਣ ਦੇ ਦਿੰਦੇ ਹੋ, ਜੇਕਰ ਸਾਡੇ ਪੁੱਤ ਨੂੰ ਤੁਸੀਂ ਮਾਣ ਦੇ ਦਿੰਦੇ।
ਜੇਕਰ ਸਾਡੇ ਪੁੱਤ ਨੂੰ ਤੁਸੀਂ ਮਾਣ ਦੇ ਦਿੰਦੇ, ਜੇਕਰ ਸਾਡੇ ਪੁੱਤ ਨੂੰ ਤੁਸੀਂ ਮਾਣ ਦੇ ਦਿੰਦੇ, ਜੇਕਰ ਸਾਡੇ,
ਜਿਉ
ਹਾਂ, ਜੇਕਰ ਸਾਡੇ ਪੁੱਤ ਨੂੰ ਤੁਸੀਂ ਮਾਣ ਦੇ ਦਿੰਦੇ।
ਦੀਪ ਜੱਸ ਜੀ ਐਸੇ ਬੋਲ ਨਾ ਕਹਿਣੇ ਪੈਂਦੇ, ਦੀਪ ਜੱਸ ਜੀ ਐਸੇ ਬੋਲ ਨਾ ਕਹਿਣੇ ਪੈਂਦੇ। ਹਾਂਜੀ ਦੀਪ ਜੱਸ ਜੀ, ਦੀਪ ਜੱਸ ਜੀ ਐਸੇ ਬੋਲ ਨਾ ਕਹਿਣੇ ਪੈਂਦੇ।